ਸਤਿ ਸ੍ਰੀ ਅਕਾਲ ਦੋਸਤੋ, ਪਟਿਆਲੇ ਦੇ ਪ੍ਰੋਫੈਸਰ ਕਲੋਨੀ ਦੇ ਵਿੱਚ 205 ਗਜ ਜਗ੍ਹਾ ਦੇ ਵਿੱਚ ਬਣੀ ਹੋਈ ਕੋਠੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਬਹੁਤ ਸੋਹਣੀ ਲੁੱਕ ਹੈ ਜੀ ਇਸ ਕੋਠੀ ਦੀ ਜੀ। ਕਲਾਸੀਕਲ ਫਰੰਟ ਐਲੀਵੇਸ਼ਨ ਹੈ ਜੀ, ਤੁਸੀਂ ਦੇਖ ਸਕਦੇ ਹੋ, ਬਹੁਤ ਪਿਆਰੀ ਲੁੱਕ ਹੈ। ਸੋ ਲੋਕੇਸ਼ਨ ਹੈਗੀ ਹੈ ਜੀ ਪ੍ਰੋਫੈਸਰ ਕਲੋਨੀ, ਨੇੜੇ ਇਧਰ 66 ਫੁੱਟਾ ਰੋਡ ਜੀ, ਅਰਬਨ ਅਸਟੇਟ ਫੇਜ਼ 3 ਦੀ ਬੈਕ ਸਾਈਡ ਏਰੀਆ, ਪੰਜਾਬੀ ਯੂਨੀਵਰਸਿਟੀ ਦੇ ਆਪੋਜ਼ਿਟ ਸਾਈਡ ਵਾਲਾ ਏਰੀਆ ਆ ਗਿਆ ਜੀ। ਨੇੜੇ ਬੱਸ ਸਟੈਂਡ ਜੀ, 5 ਮਿੰਟ ਦੀ ਡਰਾਈਵ ਤੇ, 5 ਮਿੰਟ ਦੀ ਡਰਾਈਵ ਤੇ ਹੈਗਾ ਜੀ ਪਟਿਆਲਾ ਟੂ ਰਾਜਪੁਰਾ ਰੋਡ ਜੀ। ਰਿਹਾਇਸ਼ੀ ਏਰੀਆ ਆ ਗਿਆ ਦੋਸਤੋ। ਸੋ ਇਸ ਕੋਠੀ ਦਾ ਟੋਟਲ ਕਵਰਡ ਏਰੀਆ ਹੈਗਾ 2700 ਸਕੁਅਰ ਫੁੱਟ ਜੀ। ਇਸ ਕੋਠੀ ਦੇ ਵਿੱਚ ਚਾਰ ਬੈੱਡਰੂਮ ਨੇ ਜੀ, ਦੋ ਗਰਾਊਂਡ ਫਲੋਰ, ਦੋ ਫਸਟ ਫਲੋਰ ਜੀ। ਗਰਾਊਂਡ ਫਲੋਰ ਤੇ ਤੁਹਾਨੂੰ ਫਰਨੀਚਰ ਦਾ ਕੰਮ ਕੰਪਲੀਟ ਮਿਲ ਜੂ ਜੀ। ਫਸਟ ਬੈੱਡਰੂਮ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਨਾਲ ਵੈਂਟੀਲੇਸ਼ਨ ਏਰੀਆ ਦਾ ਪ੍ਰਬੰਧ ਵੀ ਕੀਤਾ ਹੋਇਆ ਦੋਸਤੋ। ਸੋ ਇੱਧਰ ਕਿਚਨ ਦਾ ਕੰਮ ਵੀ ਸਾਰਾ ਕੰਪਲੀਟ ਹੈ। ਕਿਚਨ ਦਾ ਕੰਮ ਸਾਰਾ ਵਧੀਆ ਕੁਆਲਿਟੀ ਦਾ ਹੋਇਆ ਹੋਇਆ ਜੀ, ਤੁਸੀਂ ਦੇਖ ਰਹੇ ਹੋ। ਲੋਬੀ ਦੇ ਵਿੱਚ ਇੰਟੀਰੀਅਰ ਵਰਕ ਬਹੁਤ ਸੋਹਣਾ। ਇੱਧਰ ਡਰਾਇੰਗ ਏਰੀਆ, ਡਰਾਇੰਗ ਰੂਮ ਤੁਸੀਂ ਦੇਖੋ ਦੋਸਤੋ, ਬਹੁਤ ਸੋਹਣਾ ਸਾਰਾ ਕੰਮ ਹੋਇਆ ਹੋਇਆ। ਟੋਟਲ ਇਸ ਕੋਠੀ ਦੇ ਚਾਰ ਬੈੱਡਰੂਮ, ਦੋ ਗਰਾਊਂਡ ਫਲੋਰ ਜੀ, ਦੋ ਫਸਟ ਫਲੋਰ ਔਰ ਡਬਲ ਕਿਚਨ, ਚਾਰ ਇਸ ਕੋਠੀ ਦੇ ਬਾਥਰੂਮ ਮਿਲ ਜਾਣਗੇ ਇਸ ਕੋਠੀ ਦੇ ਵਿੱਚ ਤੁਹਾਨੂੰ ਨਾਲ ਅਟੈਚ ਜੀ। ਸੋ ਦੋਸਤੋ, ਰਿਹਾਇਸ਼ੀ ਏਰੀਆ ਟੋਟਲ ਸਾਰਾ ਇੱਧਰ ਦਿਖਾ ਦਿਓ ਜੀ। ਜੋ ਭੈਣ ਭਰਾ ਕੋਈ ਕੋਠੀ ਖਰੀਦਣਾ ਚਾਹੁੰਦਾ, ਸਾਰਿਆਂ ਨਾਲੋਂ ਪਹਿਲਾ ਸਵਾਲ ਇਹੀ ਹੁੰਦਾ ਵੀ ਰਿਹਾਇਸ਼ੀ ਏਰੀਆ, ਸਾਰਾ ਰਿਹਾਇਸ਼ੀ ਏਰੀਆ ਜੀ। ਆਲੇ ਦੁਆਲੇ ਸਾਰੇ ਘਰ ਬਣੇ ਹੋਏ ਨੇ, ਜੋ ਕਿ ਇੱਕ ਵਧੀਆ ਰਹਿਣ ਯੋਗ ਵਧੀਆ ਏਰੀਆ ਜੀ। ਸੋ ਜੋ ਕੋਈ ਭੈਣ ਭਰਾ, ਦੋਸਤ ਮਿੱਤਰ ਇਹ ਕੋਠੀ ਖਰੀਦਣਾ ਚਾਹੁੰਦਾ ਹੈ ਜਾਂ ਕੋਠੀ ਨੂੰ ਦੇਖਣਾ ਚਾਹੁੰਦਾ, ਸਕਰੀਨ ਤੇ ਨੰਬਰ ਚੱਲ ਰਹੇ ਨੇ, ਕਾਲ ਕਰਕੇ ਉਹ ਕੋਠੀ ਦੇਖ ਸਕਦਾ ਹੈ, ਖਰੀਦ ਸਕਦਾ। ਸੋ ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।